Waheguru ji ਕਾ khalsa, waheguru ਜੀ ਕੀ ਫਤਿਹ।
ਸੂਹੀ ਲਲਿਤ ਬੇੜਾ ਬੰਧ ਨ ਸਕਿਓ ਬੰਧਨ ਕੀ ਵੇਲਾ। ਹੇ ਜੀਵ, ਤੂੰ ਜਪ ਤਪ ਗਿਆਨ ਸਰੀਰ ਨੂੰ ਵਿਕਾਰਾਂ ਵੱਲੋਂ ਰੋਕਣ ਰੂਪ ਬੇੜਾ ਬੰਨ੍ਹ ਨਹੀਂ ਸਕਿਆ। ਇਹ ਮਨੁੱਖਾ ਜਨਮ ਹੀ ਇਸ ਬੇੜੇ ਨੂੰ ਬੰਨ੍ਹਣ ਦੀ ਵੇਲਾ ਕੀ ਇਹ ਘੜੀ ਸੀ। ਪਰ ਸਰਵਰ ਜਬ ਊਛਲੈ ਤਬ ਤਰਨ ਦੁਹੇਲਾ। ਜਦੋਂ ਇਹ ਜਵਾਨੀ ਰੂਪੀ ਸਰਵਰ ਸਰੋਵਰ ਵਿਸ਼ਿਆਂ ਵਿਕਾਰਾਂ ਰੂਪੀ ਜਲ ਨਾਲ ਭਰ ਕੇ ਬਿਰਧ ਅਵਸਥਾ ਵਿੱਚ ਰੋਗਾਂ ਰੂਪ ਉਛਾਲਾਂ ਮਾਰੇਗਾ, ਤਦੋਂ ਇਸ ਸੰਸਾਰ ਸਮੁੰਦਰ ਤੋਂ ਤਰਨਾ ਦੁਹੇਲਾ ਕਠਨ ਹੋ ਜਾਵੇਗਾ। ਹੱਥ ਨ ਲਾਇ ਕਸੁੰਭੜੈ ਜਲ ਜਾਸੀ ਢੋਲਾ ਰਹਾਉ। ਹੇ ਢੋਲਾ ਕਹੀਏ ਪਿਆਰਿਆ, ਇਹਨਾਂ ਵਿਸ਼ਿਆਂ ਰੂਪੀ ਕਸੁੰਭੜੈ ਹੱਥ ਨੂੰ, ਅੱਗ ਨੂੰ ਹੱਥ ਨਾ ਲਾਵੀਂ, ਨਹੀਂ ਤਾਂ ਸੜ ਜਾਵੇਂਗਾ। ਵਾ ਮਨ ਦਾ ਸੰਕਲਪ ਰੂਪੀ ਹੱਥ ਨਾ ਲਾਵੀਂ, ਨਹੀਂ ਤਾਂ ਗਰਭ ਅੰਦਰ ਜਠਰਾ ਅਗਨੀ ਵਿੱਚ ਸੜਦਾ ਰਹੇਗਾ। ਭਾਵ ਵਾਰ-ਵਾਰ ਜੂਨਾਂ ਵਿੱਚ ਆਉਣਾ ਜਾਣਾ ਪਵੇਗਾ। ਇੱਕ ਆਪੀਨੈ ਪਤਲੀ ਸਹਿ ਕੇਰੇ ਬੋਲਾ। ਇੱਕ ਗੁਰਮੁਖ ਜਨਾਂ ਨੇ ਆਪੀਨੈ ਆਪਣੀ ਬਿਰਤੀ ਸੂਖਮ ਬ੍ਰਹਮਾਕਾਰ ਕਰਕੇ ਪਤ ਇੱਜ਼ਤ ਲਈ ਕਹੀਏ ਲਈ ਹੈ, ਕਿਉਂਕਿ ਉਹਨਾਂ ਨੇ ਗੁਰਾਂ ਕੇਰੇ ਕਹੀਏ ਦੇ ਬੋਲਾ ਬਚਨਾਂ ਨੂੰ ਸਹਾਰਨਾ ਕੀਤਾ ਹੈ ਵਾ ਸਹਿ ਪਤੀ ਪਰਮੇਸ਼ਰ ਦੇ ਪਿਆਰ ਵਾਲੇ ਬਚਨਾਂ ਨੂੰ ਕਮਾਉਣਾ ਕੀਤਾ ਹੈ। ਅੱਗੇ ਹੁਣ ਦ੍ਰਿਸ਼ਟਾਂਤ ਦੇ ਕੇ ਕਥਨ ਕਰਦੇ ਆ। ਦੁੱਧਾ ਥਣੀ ਨ ਆਵਈ ਫਿਰ ਹੋਏ ਨ ਮੇਲਾ। ਜਿਵੇਂ ਗਊ ਆਦਿ ਦੇ ਥਣਾਂ ਵਿੱਚ ਅਸਥਨਾਂ ਵਿੱਚੋਂ ਕੱਢਿਆ ਹੋਇਆ ਦੁੱਧ ਮੁੜ ਅਸਥਨਾਂ ਛਿਦਰਾਂ ਰਾਹੀਂ ਵਾਪਸ ਨਹੀਂ ਆਉਂਦਾ, ਇਸੇ ਪ੍ਰਕਾਰ ਜਦੋਂ ਸਰੀਰ ਰੂਪੀ ਅਸਥਨਾਂ ਵਿੱਚੋਂ ਸੁਆਸਾਂ ਰੂਪੀ ਦੁੱਧ ਨਿਕਲ ਗਿਆ, ਫਿਰ ਮੁੜ ਕੇ ਇਸ ਮਨੁੱਖਾ ਦੇਹੀ ਵਾ ਪਰਮੇਸ਼ਰ ਦਾ ਮਿਲਾਪ ਨਹੀਂ ਹੋ ਸਕਣਾ। ਅਥਵਾ ਜਿਵੇਂ ਪੁੱਤਰ ਪੁੱਤਰੀ ਆਦਿ ਬੱਚੇ ਪੈਦਾ ਹੋਏ ਤੋਂ ਬਿਨਾਂ ਇਸਤਰੀ ਦੇ ਅਸਥਨਾਂ ਵਿੱਚ ਦੁੱਧ ਨਹੀਂ ਆਉਂਦਾ, ਇਉਂ ਗਿਆਨ ਰੂਪੀ ਪੁੱਤਰ ਭਗਤੀ ਰੂਪੀ ਪੁੱਤਰੀ ਹੋਈ ਤੋਂ ਬਗੈਰ ਜਗਿਆਸੂ ਰੂਪੀ ਇਸਤਰੀ ਦੇ ਸਾਧਨਾ ਰੂਪੀ ਅਸਥਨਾਂ ਵਿੱਚੋਂ ਸ਼ੁੱਧ ਨਿਸ਼ਕਾਮ ਕਰਮ ਰੂਪੀ ਦੁੱਧ ਨਹੀਂ ਨਿਕਲ ਸਕਦਾ ਅਤੇ ਫੇਰ ਦੁਬਾਰਾ ਇਸ ਮਨੁੱਖਾ ਜਨਮ ਦਾ ਵੀ ਮਿਲਾਪ ਨਹੀਂ ਹੋਵੇਗਾ। ਕਹਿ ਫਰੀਦ ਸਹੇਲੀ ਹੋ ਸਹੁ ਅੱਲਾ ਇਸੀ। ਭਗਤ ਫਰੀਦ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਜੀਵ ਰੂਪ ਸਹੇਲੀਓ ਸਖੀਓ, ਸੁਣਨਾ ਕਰੋ, ਜਦੋਂ ਸਹੁ ਪਤੀ ਪਰਮੇਸ਼ਰ ਇਸ ਸੰਸਾਰ ਤੋਂ ਕੂਚ ਕਰਨ ਲਈ ਅੱਲਾ ਇਸੀ ਸੱਦਾ ਭੇਜੇਗਾ, ਹੰਸ ਚਲਸੀ ਡੁੰਮਣਾ ਐ ਤਨ ਢੇਰੀ ਥੀਸੀ।
ਉਸ ਵੇਲੇ ਹੰਸ ਜੀਵ ਆਤਮਾ ਡੁੰਬਣਾ ਦੁਚਿੱਤਾ ਦੁਖੀ ਹੋ ਕੇ ਪਰਲੋਕ ਨੂੰ ਚਲਿਆ ਜਾਵੇਗਾ ਅਤੇ ਇਹ ਨੇਤਰਾਂ ਦਾ ਵਿਸ਼ਾ ਤਨ ਸਰੀਰ ਖਾਕ ਦੀ ਢੇਰੀ ਹੋ ਜਾਵੇਗਾ। ਸੋ ਸਾਧ ਸੰਗਤ ਜੀ, ਇੱਥੇ ਸੂਹੀ ਰਾਗ ਦੀ ਸਮਾਪਤੀ ਹੋਈ ਹੈ। ਅੱਗੇ ਬਿਲਾਵਲ ਰਾਗ ਪ੍ਰਾਰੰਭ ਹੋ ਰਿਹਾ ਹੈ। ਆਓ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਰਹਿਮਤ ਹੋ ਰਹੀ ਹੈ, ਸਤਿਗੁਰੂ ਕਿਰਪਾ ਕਰ ਰਹੇ ਹਨ। ਰਾਗ ਬਿਲਾਵਲ ਭਾਰਤੀ ਅਤੇ ਗੁਰਮਤਿ ਸੰਗੀਤ ਪਰੰਪਰਾ ਦਾ ਪ੍ਰਸਿੱਧ ਰਾਗ ਹੈ। ਮੱਧਕਾਲ ਦੇ ਲਗਭਗ ਸਾਰੇ ਸੰਗੀਤ ਗ੍ਰੰਥਾਂ ਵਿੱਚ ਇਸ ਰਾਗ ਦੇ ਉਲੇਖ ਤੋਂ ਇਸ ਰਾਗ ਦੀ ਲੋਕਪ੍ਰਿਯਤਾ ਬਾਰੇ ਪਤਾ ਲੱਗਦਾ ਹੈ। ਸੰਸਕ੍ਰਿਤ ਗ੍ਰੰਥਕਾਰਾਂ ਨੇ ਇਸ ਰਾਗ ਦਾ ਨਾਮ ਵੇਲਾਵਲੀ, ਵਿਲਾਵਲੀ ਜਾਂ ਬਿਲਾਵਲੀ ਅੰਕਿਤ ਕੀਤਾ ਹੈ। ਇਸ ਰਾਗ ਅਧੀਨ ਮਹੱਲਾ ਪਹਿਲਾ, ਤੀਜਾ, ਚੌਥਾ, ਪੰਜਵਾਂ ਭਗਤ ਕਬੀਰ ਜੀ, ਭਗਤ ਨਾਮਦੇਵ ਜੀ, ਭਗਤ ਰਵਿਦਾਸ ਜੀ ਅਤੇ ਭਗਤ ਸਦਨਾ ਜੀ ਨੇ ਬਾਣੀ ਉਚਾਰਨ ਕੀਤੀ ਹੈ। ਇਸ ਰਾਗ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ 16ਵਾਂ ਅਸਥਾਨ ਹੈ। ਆਓ ਇਸ ਪਾਵਨ ਰਾਗ ਦੇ ਰਾਹੀਂ ਸਤਿਗੁਰੂ ਕਿਰਪਾ ਕਰ ਰਹੇ ਹਨ। ਇਸ ਰਾਗ ਸੰਬੰਧੀ ਗੁਰੂ ਪਾਤਸ਼ਾਹ ਜੀ ਦਾ ਆਪਣਾ ਫਰਮਾਨ ਹੈ, ਜੋ ਕਿ ਪਾਵਨ ਅੰਗ 849 ਤੇ ਵਾਰ ਬਿਲਾਵਲ ਦੀ ਵਿੱਚ ਸਤਿਗੁਰੂ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰਦੇ ਆ। ਹਰ ਉਤਮ ਹਰ ਪ੍ਰਭ ਗਾਵਿਆ, ਕਰ ਨਾਦ ਬਿਲਾਵਲ ਰਾਗ, ਉਪਦੇਸ਼ ਗੁਰੂ ਸੁਣ ਮੰਨਿਆ, ਧੁਰ ਮਸਤਕ ਪੂਰਾ ਭਾਗ। ਸੋ ਆਓ ਸਤਿਗੁਰੂ ਕਿਰਪਾ ਕਰ ਰਹੇ ਆ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਪਰਮੇਸ਼ਰ, ਜੋ ਸਤ ਨਾਸ਼ ਤੋਂ ਰਹਿਤ, ਨਾਮ ਪ੍ਰਸਿੱਧ ਕਰਤਾ, ਸਭ ਦਾ ਜਗਤ ਦਾ ਰਚਨਹਾਰ, ਪੁਰਖ ਪੂਰਨ, ਨਿਰਭਉ ਭੈ ਤੋਂ ਰਹਿਤ, ਨਿਰਵੈਰ ਵੈਰ ਤੋਂ ਰਹਿਤ, ਅਕਾਲ ਕਾਲ ਤੋਂ ਰਹਿਤ, ਮੂਰਤ ਹਸਤੀ, ਅਜੂਨੀ ਜੂਨਾਂ ਵਿੱਚ ਆਉਣ ਤੋਂ ਰਹਿਤ, ਅਜਨਮਾ ਸਰੂਪ ਸੈਭੰ ਸੁਤੇ ਪ੍ਰਕਾਸ਼ ਰੂਪ, ਗੁਰ ਚੇਤਨ ਅਤੇ ਪ੍ਰਸਾਦ ਆਨੰਦ ਸਰੂਪ ਹੈ। ਵਾ ਐਸੇ ਵਿਸ਼ੇਸ਼ਣਾਂ ਵਾਲਾ ਪਰਮੇਸ਼ਰ ਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਰਾਗ ਬਿਲਾਵਲ ਮਹੱਲਾ ਪਹਿਲਾ ਚੌਪਦੇ ਘਰ ਪਹਿਲਾ। ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਪਾਸ ਕੁਝ ਕੀਰਤਨ ਨਾਮ ਨੂੰ ਜਪਣ ਵਾਲੇ ਉਪਾਸ਼ਕ ਸਤਿਗੁਰੂ ਜੀ ਪਾਸ ਆਏ। ਉਹਨਾਂ ਨੇ ਆ ਕਰਕੇ ਕਿਹਾ ਕਿ ਮਹਾਰਾਜ ਜੀ, ਪਰਮੇਸ਼ਰ ਦੇ ਹਰੇ ਰਾਮ, ਰਾਧਾ ਕ੍ਰਿਸ਼ਨ ਆਦਿ ਨਾਮ ਜਪਣੇ ਚਾਹੀਦੇ। ਇਹਨਾਂ ਨਾਵਾਂ ਦੇ ਲੈਣ ਕਰਕੇ ਪਰਮੇਸ਼ਰ ਖੁਸ਼ ਹੁੰਦਾ ਹੈ।
ਤਦ ਉੱਤਰ ਵਿੱਚ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਪਰਮੇਸ਼ਰ ਦੇ ਸਨਮੁਖ ਬੇਨਤੀ ਪੂਰਵਕ ਕਥਨ ਕਰਦਿਆਂ ਬਿਲਾਵਲ ਰਾਗ ਅੰਦਰ ਘਰ ਪਹਿਲੇ ਸੁਰਤਾਲ ਵਿੱਚ ਇਹ ਚੌਪ ਦੇ ਚਾਰ ਚਾਰ ਪਦਿਆਂ ਵਾਲਾ ਸ਼ਬਦ ਉਚਾਰਨ ਕੀਤਾ। ਤੂੰ ਸੁਲਤਾਨ ਕਹਾ ਹਉ ਮੀਆਂ, ਤੇਰੀ ਕਵਨ ਵਡਾਈ। ਹੇ ਪਰਮੇਸ਼ਰ, ਤੂੰ ਸੁਲਤਾਨ ਚੱਕਰਵਰਤੀ ਪਾਤਸ਼ਾਹ ਦੀ ਨਿਆਈ ਹੈ ਅਤੇ ਹਉ ਮੈਂ ਤੈਨੂੰ ਮੀਆਂ ਸਰਦਾਰ ਚੌਧਰੀ ਕਹਿਣਾ ਕਰਾਂ ਤਾਂ ਇਸ ਵਿੱਚ ਤੇਰੀ ਕਿਹੜੀ ਵਡਿਆਈ ਸ਼ੋਭਾ ਹੈ? ਭਾਵ ਇਸ ਨਾਲ ਤਾਂ ਤੇਰਾ ਨਿਰਾਦਰ ਹੋ ਜਾਵੇਗਾ। ਅਥਵਾ ਤੂੰ ਚੱਕਰਵਰਤੀ ਪਾਤਸ਼ਾਹ ਦੀ ਨਿਆਈ ਸਮਰੱਥ ਹੈ ਤੇ ਮੈਂ ਆਪਣੇ ਆਪ ਨੂੰ ਮੀਆਂ ਭਾਵ ਦਾਸ ਅਖਵਾਉਂਦਾ, ਮੈਂ ਤੇਰੀ ਕਿਹੋ ਜਿਹੀ ਵਡਿਆਈ ਕਹਿ ਸਕਦਾ? ਭਾਵ ਨਹੀਂ ਕਹਿ ਸਕਦਾ। ਜੋ ਤੂੰ ਦੇਹ ਸੋ ਕਹਾ ਸੁਆਮੀ, ਮੈਂ ਮੂਰਖ ਕਹਿਣ ਨ ਜਾਈ। ਹੇ ਸੁਆਮੀ ਮਾਲਕ ਪਰਮੇਸ਼ਰ, ਜਿਹੜਾ ਤੂੰ ਆਪ ਸਤਿਨਾਮ ਰੂਪੀ ਮੰਤਰ ਦਾ ਉਚਾਰਨ ਦੇਣਾ ਕਰੇ, ਉਹ ਹੀ ਮੈਂ ਕਹਿਣਾ ਕਰਾਂ, ਪਰ ਮੇਰੇ ਮੂਰਖ ਬੇਸਮਝ ਪਾਸੋਂ ਤੇਰਾ ਸਤਿਨਾਮ ਆਖਿਆ ਨਹੀਂ ਜਾਂਦਾ ਵਾ ਕਿਰਤਮ ਨਾਮਾਂ ਨੂੰ ਆਖਿਆ ਨਹੀਂ ਜਾਂਦਾ। ਤੇਰੇ ਗੁਣ ਗਾਵਾਂ ਦੇਹ ਬੁਝਾਈ, ਜੈਸੇ ਸੱਚ ਮੈਂ ਰਹੋ ਰਜਾਈ। ਰਹਾਉ। ਹੇ ਪਰਮੇਸ਼ਰ, ਮੈਨੂੰ ਐਸੀ ਸਿੱਖਿਆ ਬੁਝਾਈ ਸਮਝਾ ਦੇਣਾ ਕਰੋ ਜਿਸ ਕਰਕੇ ਮੈਂ ਸਦਾ ਤੇਰੇ ਗੁਣ ਗਾਉਂਦਾ ਰਹਾਂ ਅਤੇ ਹੇ ਰਜ਼ਾਈ ਰਜ਼ਾ ਦੇ ਮਾਲਕ, ਜੈਸੇ ਜਿਸ ਨਾਲ ਮੈਂ ਤੇਰੇ ਸੱਚ ਸਰੂਪ ਵਿੱਚ ਜੁੜੇ ਰਹਿਣਾ ਕਰਾਂ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਆ। ਜੋ ਕਿਛ ਹੋਆ ਸਭ ਕਿਛ ਤੁਝ ਤੇ, ਤੇਰੀ ਸਭ ਅਸਨਾਈ। ਹੇ ਪਰਮੇਸ਼ਰ, ਇਹ ਪਰਪੰਚ ਆਦਿ ਜਿਹੜਾ ਕੁਝ ਵੀ ਰਚਿਆ ਹੋਇਆ ਉਹ ਸਾਰਾ ਕੁਝ ਤੇਰੇ ਤੋਂ ਹੀ ਉਤਪੰਨ ਹੋਇਆ ਹੈ ਅਤੇ ਤੇਰੀ ਸਾਰਿਆਂ ਵਿੱਚ ਅਸਨਾਈ ਪ੍ਰੀਤੀ ਹੈ ਵਾ ਸਾਰਿਆਂ ਵਿੱਚ ਤੇਰੀ ਹੀ ਅਸਨਾਈ ਨਾਮ ਰੁਸ਼ਨਾਈ ਦਾ ਵੀ ਆ, ਭਾਵ ਪਛਾਣ ਵਾਕਫੀਅਤ ਹੈ। ਤੇਰਾ ਅੰਤ ਨ ਜਾਣਾ ਮੇਰੇ ਸਾਹਿਬ, ਮੈਂ ਅੰਧਲੇ ਕਿਆ ਚਤੁਰਾਈ। ਹੇ ਮੇਰੇ ਸਾਹਿਬ ਮਾਲਕ ਵਾਹਿਗੁਰੂ ਪਰਮੇਸ਼ਰ ਜੀਓ, ਤੇਰਾ ਲੋਕ ਪਰਲੋਕ ਕਰਕੇ ਅਖੀਰ ਨਹੀਂ ਜਾਣ ਸਕੀਦਾ। ਮੈਨੂੰ ਵਿਵੇਕ ਵਿਰਾਗ ਰੂਪੀ ਅੰਧਲੇ ਨੇਤਰਾਂ ਤੋਂ ਹੀਣੇ ਅੰਨ੍ਹੇ ਕੋਲ ਕੀ ਚਤੁਰਾਈ ਸਿਆਣਪ ਹੈ ਵਾ ਮੈਂ ਮਮਤਾ ਵਿੱਚ ਅੰਨ੍ਹੇ ਹੋਏ ਅਗਿਆਨੀ ਜੀਵ ਚਤੁਰਾਈ ਦੇ ਵਾਕਾਂ ਨਾਲ ਤੇਰੀ ਕੀ ਸਿਫਤ ਕਰ ਸਕਦੇ ਹਾਂ, ਭਾਵ ਨਹੀਂ ਕਰ ਸਕਦੇ। ਕਿਆ ਹਉ ਕਥੀ ਕਥੇ ਕਥ ਦੇਖਾ, ਮੈਂ ਅਕਥ ਨ ਕਥਨਾ ਜਾਈ।
ਮੈਂ ਕਥੀ ਕਥਨ ਵਾਲਾ ਹੋ ਕੇ ਕਹੀਆਂ ਹੋਈਆਂ ਕਥਾਵਾਂ ਨੂੰ ਕੀ ਕਥ ਕਥਨ ਕਰਕੇ ਵੇਖਣਾ ਕਰਾਂ, ਵਾ ਮੈਂ ਕੀ ਕਥੀ ਕਥਨ ਕਰਾਂ। ਕਥੇ ਕਥ ਕਥਨ ਕਰ ਕਰਕੇ ਦੇਖਿਆ ਹੈ, ਮੇਰੇ ਕੋਲੋਂ ਤੇਰਾ ਅਕਥ ਕਥਨ ਤੋਂ ਰਹਿਤ ਸਰੂਪ ਸ਼ਕਤੀ ਬਿਰਤੀ ਦੁਆਰਾ ਕਥਨ ਨਹੀਂ ਕੀਤਾ ਜਾ ਸਕਦਾ। ਜੋ ਤੁਧ ਭਾਵੈ ਸੋਈ ਆਖਾਂ ਤਿਲ ਤੇਰੀ ਵਡਿਆਈ। ਹੇ ਪਰਮੇਸ਼ਰ, ਜਿਹੜਾ ਕੁਝ ਵੀ ਤੈਨੂੰ ਭਾਉਂਦਾ ਹੈ ਉਹ ਹੀ ਆਖਦਾ ਹਾਂ, ਉਹ ਤੇਰੀ ਤਿਲ ਰਤਾ ਕੋ ਜਿਤਨੀ ਵਡਿਆਈ ਸ਼ੋਭਾ ਕਰ ਪਾਉਂਦਾ ਹਾਂ, ਭਾਵ ਸਮੱਗਰ ਰੂਪ ਵਿੱਚ ਨਹੀਂ ਕਹਿ ਸਕਦਾ। ਏਤੇ ਕੂਕਰ ਹਉ ਬੇਗਾਨਾ ਭਉਕਾ ਇਸ ਤਨ ਤਾਈ। ਸੋ ਇਸ ਦਾ ਦੂਸਰਾ ਪਾਠ ਏਤੇ ਕੂ ਕਰਹੁ, ਇਹ ਵੀ ਪਾਠ ਹੈ। ਸੋ ਰਹੋ ਵਿਚਾਰ, ਹੇ ਪਰਮੇਸ਼ਰ, ਇਹ ਏਤੇ ਇਤਨੇ ਭਾਵ ਬਹੁਤ ਸਾਰੇ ਕਾਮ ਕ੍ਰੋਧ ਰੂਪੀ ਕੂਕਰ ਕੁੱਤਿਆਂ ਵਿੱਚ ਮੈਂ ਬੇਗਾਨਾ ਓਪਰਾ ਕੂਕਰ ਹਾਂ। ਇਹਨਾਂ ਵਿਕਾਰਾਂ ਤੋਂ ਬਚਣ ਲਈ, ਇਸ ਤਨ ਸਰੀਰ ਦੀ ਰੱਖਿਆ ਲਈ ਤੇਰੇ ਤਾਈਂ ਭੌਂਕਣਾ ਭਾਵ ਭੌਂਕਦਾ ਭਾਵ ਬੇਨਤੀ ਕਰਦਾ ਹਾਂ ਕਿ ਮੇਰੀ ਇਹਨਾਂ ਕੋਲੋਂ ਰੱਖਿਆ ਕਰੋ। ਇਹ ਕੂਕਰ ਮੇਰੇ ਤਾਈਂ ਭੌਂਕਦੇ ਹਨ, ਭਾਵ ਤੇਰੀ ਬੰਦਗੀ ਕਰਨ ਵਿੱਚ ਵਿਘਨ ਪਾਉਂਦੇ ਹਨ। ਭਗਤ ਹੀਣ ਨਾਨਕ ਜੇ ਹੋਏਗਾ ਤਾ ਖਸਮੈ ਨਾਉ ਨ ਜਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਜੇਕਰ ਲੋਕਾਂ ਦੀ ਦ੍ਰਿਸ਼ਟੀ ਵਿੱਚ ਮੈਂ ਭਗਤੀ ਤੋਂ ਹੀਣ ਰਹਿਤ ਹੀ ਹੋ ਜਾਵਾਂ, ਤਦ ਵੀ ਹੇ ਖਸਮੈ ਮਾਲਕ ਪਰਮੇਸ਼ਰ ਤੇਰਾ ਨਾਮ ਨਹੀਂ ਜਾਵੇਗਾ, ਭਾਵ ਤੇਰੇ ਭਗਤ ਹੀ ਅਖਵਾਵਾਂਗੇ ਅਤੇ ਤੇਰੇ ਨਾਮ ਦੀ ਤੈਨੂੰ ਹੀ ਲਾਜ ਹੈ। ਵਾ ਜੇਕਰ ਤੇਰੀ ਭਗਤੀ ਤੋਂ ਹੀਣੇ ਵੀ ਹੋ ਜਾਈਏ ਤਾਂ ਵੀ ਤੇਰਾ ਨਾਮ ਨਾ ਵਿਸਰ ਜਾਵੇ। ਬਿਲਾਵਲ ਮਹੱਲਾ ਪਹਿਲਾ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾ। ਇਹ ਮਨ ਮੰਦਰ ਬਾਂਦਰ ਦੀ ਨਿਆਈ ਚੰਚਲ ਹੈ। ਇਸ ਨੂੰ ਵਸ ਕਰਨ ਲਈ ਤਨ ਸਰੀਰ ਉੱਪਰ ਕਲੰਦਰ ਫਕੀਰਾਂ ਵਾਲਾ ਭੇਸ ਲਿਬਾਸ ਧਾਰਿਆ ਹੋਇਆ, ਭਾਵ ਦੁਨੀਆਂ ਦੇ ਪਦਾਰਥਾਂ ਵੱਲੋਂ ਫਕੀਰਾਂ ਵਾਂਗ ਨਿਰਇਸ਼ਤ ਹੋਏ ਹਾਂ। ਅਥਵਾ ਉਸ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਮਨ ਹੀ ਮੰਦਰ ਦੀ ਨਿਆਈ ਹੈ, ਸਰੀਰਾਂ ਉੱਪਰ ਫਕੀਰਾਂ ਵਾਲਾ ਲਿਬਾਸ ਵਾੜ ਦੀ ਨਿਆਈ ਹੈ। ਇਸ ਸਰੀਰ ਦੇ ਕਲ ਅੰਦਰ ਅੰਦਰ ਹੀ ਕਲ ਸੁੰਦਰ ਪਰਮੇਸ਼ਰ ਵਿਆਪਕ ਹੋ ਰਿਹਾ ਅਤੇ ਘਟ ਹਿਰਦੇ ਵਿੱਚ ਹੀ ਆਤਮਾ ਰੂਪੀ ਤੀਰਥ ਉੱਪਰ ਨਹਾਵਾ ਨਹਾਉਣਾ ਕਰਦੇ ਹਾਂ। ਏਕ ਸ਼ਬਦ ਮੇਰੈ ਪ੍ਰਾਨ ਬਸਤ ਹੈ, ਬਾਹੁੜ ਜਨਮ ਨ ਆਵਾ।
ਇੱਕ ਗੁਰੂ ਅਕਾਲ ਪੁਰਖ ਦਾ ਸ਼ਬਦ ਉਪਦੇਸ਼ ਵਾਹਿਗੁਰੂ ਮੰਤਰ ਵਾ ਏਕ ਅਦੁੱਤੀ ਸ਼ਬਦ ਬ੍ਰਹਮ ਮੇਰੇ ਪ੍ਰਾਣਾਂ ਸਵਾਸਾਂ ਵਿੱਚ ਵਸ ਰਿਹਾ ਵਾ ਪ੍ਰਾਣਾਂ ਦਾ ਆਧਾਰ ਰੂਪ ਹੋ ਕੇ ਮੇਰੇ ਹਿਰਦੇ ਵਿੱਚ ਵਸ ਰਿਹਾ। ਇਸ ਲਈ ਹੁਣ ਬਾਹੁੜ ਮੁੜ ਕੇ ਜਨਮਾਂ ਵਿੱਚ ਨਹੀਂ ਆਵਾਂਗਾ। ਮਨ ਵਿਦਿਆ ਦਇਆਲ ਸੇਤੀ ਮੇਰੀ ਮਾਈ। ਹੇ ਮੇਰੀ ਮਾਂ ਦੀ ਨਿਆਈ ਉੱਤਮ ਸਖੀ ਸੰਤ ਜਨੋ, ਦਇਆਲ ਦਇਆ ਦੇ ਆਲ ਘਰ ਪਰਮੇਸ਼ਰ ਨਾਲ ਪ੍ਰੇਮ ਵਿੱਚ ਮੇਰਾ ਮਨ ਹਿਰਦਾ ਵਿੰਨਿਆ ਗਿਆ। ਕੌਣ ਜਾਣੈ ਪੀਰ ਪਰਾਈ, ਹਮ ਨਾਹੀ ਚਿੰਤ ਪਰਾਈ ਰਹਾਉ। ਪਰਾਈ ਤੋਂ ਭਾਵ ਕਿਸੇ ਹੋਰ ਦੀ ਪੀਰ ਪੀੜਾ ਨੂੰ ਕਿਹੜਾ ਜਾਣ ਸਕਦਾ, ਭਾਵ ਕੋਈ ਨਹੀਂ ਜਾਣ ਸਕਦਾ। ਇਸੇ ਪ੍ਰਕਾਰ ਸਾਡੇ ਹਿਰਦੇ ਵਿੱਚ ਪ੍ਰੇਮ ਰੂਪੀ ਪੀੜਾ ਨੂੰ ਪ੍ਰਭੂ ਤੋਂ ਬਿਨਾਂ ਕੌਣ ਜਾਣ ਸਕਦਾ ਹੈ? ਕੋਈ ਨਹੀਂ। ਅਥਵਾ ਜਗਿਆਸੂ ਵੱਲੋਂ ਪ੍ਰਸ਼ਨ ਹੈ ਕਿ ਉੱਥੇ ਕੌਣ ਸਰੂਪ ਹੈ? ਉੱਤਰ ਸੀ ਉੱਥੇ ਗਿਆਨ ਸਰੂਪ ਹੈ, ਜਿਸ ਨੂੰ ਜਾਣਨ ਨਾਲ ਅਵਿਦਿਆ ਜੰਮਣ ਮਰਨ ਦੀ ਪੀੜਾ ਪਰਾਈ ਪਲਾਈ ਭਾਵ ਨਾਸ਼ ਹੋ ਜਾਂਦੀ। ਹੁਣ ਹਮ ਸਾਨੂੰ ਕੋਈ ਪਰਾਈ ਚਿੰਤਾ ਨਹੀਂ ਹੈ, ਭਾਵ ਸਾਰੇ ਸੁਖੀ ਹੀ ਦ੍ਰਿਸ਼ਟੀ ਵਿੱਚ ਆਉਂਦੇ ਹਨ। ਅਗਮ ਅਗੋਚਰ ਅਲਖ ਅਪਾਰਾ, ਚਿੰਤਾ ਕਰੋ ਹਮਾਰੀ। ਬਿਸਰਾਮ ਦੇ ਕੇ ਪਾਤਸ਼ਾਹ ਫਰਮਾਉਂਦੇ, ਅਗਮ ਅਗੋਚਰ, ਹੇ ਅਪਹੁੰਚ ਅਗੋਚਰ ਇੰਦਰੀਆਂ ਦੇ ਅਵਿਸ਼ੇ ਅਸ਼ੁੱਧ ਮਨ ਕਰਕੇ ਲਖਣ ਤੋਂ ਰਹਿਤ ਤੇ ਅਪਾਰਾ ਬੇਅੰਤ ਪ੍ਰਭੂ, ਤੁਸੀਂ ਆਪ ਹੀ ਸਾਡੀ ਪਾਲਣ ਪੋਸ਼ਣ ਦੀ ਚਿੰਤਾ ਸੋਚ ਫਿਕਰ ਕਰਦੇ ਹੋ। ਅਥਵਾ ਇਹ ਚਾਰ ਅਵਸਥਾਵਾਂ ਵੀ ਮੰਨੀਆਂ। ਪਹਿਲੀ ਅਗਮ ਅਵਸਥਾ ਜੋ ਮਨ ਦੇ ਸੰਕਲਪ ਵਿਕਲਪ ਦਾ ਵਿਸ਼ਾ ਨਹੀਂ, ਦੂਜੀ ਅਗੋਚਰ ਅਵਸਥਾ ਇੰਦਰੀਆਂ ਦੀ ਪਹੁੰਚ ਤੋਂ ਪਰੇ, ਤੀਜੀ ਅਲਖ ਅਵਸਥਾ ਜੋ ਗੁਰਾਂ ਤੋਂ ਬਿਨਾਂ ਜਾਣਿਆ ਨਹੀਂ ਜਾ ਸਕਦਾ, ਚੌਥੀ ਅਪਾਰ ਅਵਸਥਾ ਜੋ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ। ਇਹ ਸੁੰਦਰ ਭੂਮਿਕਾਵਾਂ ਬਣੀਆਂ ਹੋਈਆਂ ਹਨ। ਤੇ ਮਹਾਰਾਜ, ਹਮ ਤਮਾਮ ਜੀਵਾਂ ਦੇ ਪਾਲਣ ਪੋਸ਼ਣ ਦੀ ਤੂੰ ਆਪ ਹੀ ਫਿਕਰ ਕਰਦਾ, ਫਿਰ ਸਾਨੂੰ ਕਿਸੇ ਦੀ ਕੀ ਚਿੰਤਾ ਹੋਣੀ ਸੀ। ਜਲ ਥਲ ਮਹੀਅਲ ਭਰ ਪੁਰ ਲੀਣਾ, ਘਟ ਘਟ ਜੋਤ ਤੁਮਾਰੀ। ਹੇ ਮਹਾਰਾਜ, ਤੂੰ ਜਲ ਤਰਲ ਥਾਵਾਂ, ਥਲ ਖੁਸ਼ਕ ਥਾਵਾਂ, ਮਹੀਅਲ ਮਹੀ ਪ੍ਰਿਥਵੀ ਤੇ ਅਲ ਆਕਾਸ਼ ਵਿੱਚ ਆਪਣੀ ਚੇਤਨ ਸੱਤਾ ਨਾਲ ਲਬਾ ਲਬ ਭਰਿਆ ਹੋਇਆ, ਭਾਵ ਲੀਨ ਭਾਵ ਮਿਲਿਆ ਹੋਇਆ, ਅਥਵਾ ਜਲ ਦੀ ਨਿਆਈ ਉੱਦਮ ਅਧਿਕਾਰੀ ਉੱਤਮ ਅਧਿਕਾਰੀ ਤੇ ਪ੍ਰੇਮੀਆਂ ਵਿੱਚ, ਥਲਾਂ ਦੀ ਨਿਆਈ ਕਨਿਸ਼ਟ ਅਧਿਕਾਰੀਆਂ ਵਿੱਚ, ਪ੍ਰਿਥਵੀ ਦੀ ਨਿਆਈ ਬੁੱਧੀਮਾਨ ਪੁਰਖਾਂ ਵਿੱਚ ਅਤੇ ਆਕਾਸ਼ ਦੀ ਨਿਆਈ ਚਿਦਾਕਾਸ਼ ਵਿੱਚ ਵਿਚਰਨ ਵਾਲੇ ਤਤ ਬੇਤਿਆਂ ਵਿੱਚ ਪੂਰਨ ਮਿਲਿਆ ਹੋਇਆ ਹੈ ਅਤੇ ਚਾਰੇ ਖਾਣੀਆਂ ਦੇ ਘਟਾਂ ਘਟਾਂ ਵਿੱਚ ਤੇਰੀ ਹੀ ਜੋਤ ਪ੍ਰਕਾਸ਼ ਰਹੀ ਹੈ। ਸਿੱਖ ਮਤ ਸਭ ਬੁੱਧ ਤੁਮਾਰੀ, ਸਿੱਖ ਮਤ ਸਭ ਬੁੱਧ ਤੁਮਾਰੀ, ਮੰਦਰ ਛਾਵਾ ਤੇਰੇ। ਵਿਵਹਾਰਾਂ ਆਦਿ ਵਿਵਹਾਰਾਂ ਆਦਿ ਦੀ ਸਿੱਖਿਆ, ਸ਼ਸਤਰ ਗਿਆਨ ਆਦਿ ਦੀ ਮਤ, ਅਕਲ ਅਤੇ ਪਰਮਾਰਥ ਆਤਮ ਬੋਧ ਵਾਲੀ ਬੁੱਧੀ ਸਭ ਤੁਮਾਰੀ ਤੇਰੀ ਹੀ ਬਖਸ਼ਿਸ਼ ਕੀਤੀ ਹੋਈ ਹੈ। ਵਾ ਬੁੱਧ ਬੁੱਧੀ ਅੰਦਰ ਜੋ ਮਤ ਗੁਰਮਤਿ ਦੀ ਸਿੱਖ ਸਿੱਖਿਆ ਹੈ, ਇਹ ਸਭ ਤੇਰੀ ਹੀ ਦਿੱਤੀ ਹੋਈ ਹੈ। ਸਾਡੇ ਉੱਪਰ ਕਿਰਪਾ ਕਰੋ ਤਾਂ ਜੋ ਅਸੀਂ ਤੇਰੇ ਜਸ ਗਾਉਣ ਲਈ ਮੰਦਰ, ਧਰਮਸ਼ਾਲਾ ਆਦਿ ਬਣਾਉਂਦੇ ਰਹੀਏ। ਵਾ ਸਾਰਿਆਂ ਦੇ ਸਰੀਰ ਰੂਪੀ ਮੰਦਰ ਤੇਰੇ ਹੀ ਆਸਰੇ ਹਨ। ਵਾ ਮੰਦਰ ਭਾਵ ਅਧਿਸ਼ਠਾਨ ਸਰੂਪ ਦਾ ਛਾਵਾ ਛਾਇਆ ਭਾਵ ਪ੍ਰਤੀਬਿੰਬ ਸਾਰੇ ਸਰੀਰਾਂ ਅੰਤঃਕਰਨ ਵਿੱਚ ਪੈ ਰਿਹਾ। ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ। ਹੇ ਮੇਰੇ ਸਾਹਿਬਾ ਮਾਲਕ ਪਰਮੇਸ਼ਰ, ਤੇਰੇ ਤੋਂ ਬਗੈਰ ਮੈਂ ਅਵਰ ਸਥਾਨ ਵਿੱਚ ਹੋਰ ਕਿਸੇ ਨੂੰ ਨਹੀਂ ਜਾਣਦਾ। ਨਿਤਾ ਪ੍ਰਤੀ ਤੇਰੇ ਹੀ ਗੁਣਾਂ ਨੂੰ ਗਾਉਣਾ ਕਰਦਾ ਹਾਂ। ਜੀ ਜੰਤ ਸਭ ਸਰਣ ਤੁਮਾਰੀ, ਸਰਬ ਚਿੰਤ ਤੁਧ ਪਾਸੇ। ਹੇ ਮਹਾਰਾਜ, ਸੂਖਮ ਅਸਥੂਲ ਸਾਰੇ ਜੀਵ ਜੰਤ ਤੁਹਾਡੀ ਹੀ, ਤੇਰੀ ਹੀ ਸ਼ਰਨ ਓਟ ਵਿੱਚ ਹਨ। ਸਾਰਿਆਂ ਦੇ ਪਾਲਣ ਪੋਸ਼ਣ ਦੀ ਚਿੰਤਾ ਸੋਚ ਫਿਕਰ ਤੇਰੇ ਪਾਸੇ ਕੋਲ ਹੀ ਹੈ, ਭਾਵ ਤੂੰ ਆਪ ਹੀ ਪਾਲਣ ਪੋਸ਼ਣ ਕਰਦਾ। ਜੋ ਤੁਧ ਭਾਵੈ ਸੋਈ ਚੰਗਾ, ਇਕ ਨਾਨਕ ਕੀ ਅਰਦਾਸੇ। ਹੇ ਮਹਾਰਾਜ, ਜਿਹੜਾ ਕੁਝ ਵੀ ਤੈਨੂੰ ਭਾਉਂਦਾ ਉਹ ਹੀ ਮੈਨੂੰ ਚੰਗਾ ਲੱਗੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਸਾਡੇ ਜਨਾਂ ਦੀ ਤਾਂ ਇੱਕ ਇਹੋ ਹੀ ਅਰਦਾਸੇ ਬੇਨਤੀ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।